Chamkile ਦੇ "ਸੰਸਕਾਰ" ਤੇ Kuldeep Manak ਨੂੰ ਕਿਉਂ ਜਾਣਾ ਪਿਆ? Kuldeep Manak ਤੇ ਅਮਰਜੋਤ ਦੀ ਜੋੜੀ ਕਿਸ ਕਾਰਨ ਕਰਕੇ ਟੁੱਟੀ? ਤੇ Kuldeep Manak singer ਬਹੁਤ ਵੱਡਾ ਸੀ, ਪਰ ਆਦਮੀ ਬਹੁਤ ਕੌੜੇ ਤੇ ਰੁੱਖੇ ਸੁਭਾਅ ਦਾ ਸੀ, ਆਮ ਬੰਦੇ ਨੂੰ ਟੁੱਟ ਕੇ ਪੈ ਜਾਂਦਾ ਸੀ। ਇਹਦੇ ਤੇ ਗੱਲ ਕਰਨੀ ਆ ਅੱਜ। ਕਹਿ ਦਿੰਦੇ ਆ ਆਮ ਤੌਰ ਤੇ ਵੀ ਜਦੋਂ Chamkile ਤੇ ਅਮਰਜੋਤ ਦਾ "ਸੰਸਕਾਰ" ਕੀਤਾ ਸੀ ਤੇ ਉੱਥੇ ਕੋਈ ਪਹੁੰਚਿਆ ਨਹੀਂ ਸੀ ਕਲਾਕਾਰਾਂ ਚੋਂ, ਤੇ Kuldeep Manak ਸ਼ਾਇਦ ਤੇ ਮੁਹੰਮਦ ਸਦੀਕ, ਐਵੇਂ ਟਾਵੇਂ ਦੋ ਤਿੰਨ ਕੁ ਕਲਾਕਾਰ ਪਹੁੰਚੇ ਸੀ। ਉਹਦੀ ਅੱਜ ਤੁਹਾਨੂੰ ਵਜ੍ਹਾ ਮੈਂ ਦੱਸਦਾ ਆ। ਮੈਨੂੰ ਕਿਸੇ ਖਾਸ ਬੰਦੇ ਨੇ ਦੱਸਿਆ, ਕਹਿੰਦਾ ਇਹਨਾਂ ਨੂੰ ਡਰ ਸੀ ਤੇ Kuldeep Manak ਨੂੰ ਵੀ ਇਹ ਡਰ ਸੀ, ਜੇ ਅੱਜ "ਸੰਸਕਾਰ" ਤੇ ਨਾ ਗਏ ਤੇ ਨਾਂ ਸਾਡਾ ਵੱਜਣਾ, ਸਾਡੇ ਤੇ ਉਂਗਲ ਉੱਠਣੀ ਆ। ਇਸ ਗੱਲੋਂ ਡਰਦੇ ਮਾਰੇ "ਸੰਸਕਾਰ" ਤੇ ਗਏ ਸੀ, ਨਹੀਂ ਤੇ "ਸੰਸਕਾਰ" ਤੇ ਕਿਹਨੇ ਜਾਣਾ ਸੀ ਉਹਦੇ ਤੇ? ਕਿਉਂਕਿ ਜਿਹੜੇ ਬੰਦੇ ਪਹਿਲੇ ਹੀ ਅੰਦਰੋਂ ਚੁੱਭਦੇ ਹੋਣ, ਜਿਹੜੇ ਪਹਿਲੇ ਹੀ ਇਹਨਾਂ ਦੇ ਤਾਂ ਇਹ ਸੀਗਾ ਸਾਡਾ ਤਾਂ ਕੰਮਕਾਰ ਬੰਦ ਕਰਾਇਆ ਪਿਆ। Chamkile ਨੇ ਬਿਲਕੁਲ ਇਹਨਾਂ ਦੇ ਖਾੜੇ ਲੱਗਣਾ ਬੰਦ ਕਰਾਤੇ ਸੀ। ਇਹਨਾਂ ਦਾ ਜਿਹੜਾ ਸਾਰਾ ਕੰਮਕਾਰ ਸੀਗਾ ਉਹ Chamkile ਕੋਲ ਆ ਗਿਆ। ਇਹ ਤਾਂ ਵਿਹਲੇ ਮੱਖੀਆਂ ਮਾਰਦੇ ਸੀ ਸਾਰੇ ਜਿੰਨੇ ਬੈਠੇ। ਫਿਰ ਇਹ ਤਾਂ ਇਹਨਾਂ ਦੀ ਮਜਬੂਰੀ ਬਣ ਗਈ ਤੇ ਜੇ ਭਾਈ ਅੱਜ ਅਸੀਂ ਨਾ ਗਏ ਤੇ ਲੋਕਾਂ ਨੇ ਤਾਂ ਸਾਡਾ ਨਾਂ ਉਛਾਲਣਾ ਆ। ਇਹ ਆਪਣੇ ਡਰ ਦੇ ਮਾਰੇ ਗਏ ਉੱਥੇ "ਸੰਸਕਾਰ" ਤੇ ਅਮਰਜੋਤ ਤੇ Chamkile ਦੇ। ਤੇ ਜਿਹੜੀ ਜੋੜੀ ਟੁੱਟੀ, ਜੋੜੀ ਟੁੱਟਣ ਦਾ ਕਾਰਨ ਵੀ Kuldeep Manak ਦਾ ਇਹ ਤੇ ਮੈਂ ਕਲਾਕਾਰ ਬਹੁਤ ਵੱਡਾ ਆ, ਮੈਨੂੰ ਨਹੀਂ ਜਨਾਨੀ ਦੀ ਲੋੜ, ਲਿਜਾਣੀ ਵੀ ਨਾਲ ਤੇ ਆਕੜ ਵੀ ਪੂਰੀ ਰੱਖਣੀ, ਤੇ ਉਹਨੂੰ ਕਹਿਣਾ ਬਹਿ ਜਾ ਇੱਥੇ। ਤੇ ਉਹਨੂੰ ਲੱਗਦਾ ਸੀ ਅਮਰਜੋਤ ਨੂੰ ਵੀ ਮੈਨੂੰ ਤਾਂ ਮੇਰਾ ਫਨ, ਮੇਰੀ ਕਲਾ ਕਰਨ ਦਾ, ਕਲਾ ਦਿਖਾਉਣ ਦਾ ਤਾਂ ਮੈਨੂੰ ਕੋਈ ਮੌਕਾ ਨਹੀਂ ਦਿੰਦੇ, ਇੱਕ ਗੀਤ ਗਵਾ ਕੇ ਬਿਠਾ ਦਿੰਦੇ ਆ ਤੇ ਨਾ ਹੀ ਮੇਰੀ ਉਹ ਇੱਥੇ ਰਿਸਪੈਕਟ ਵਾ। ਮੈਨੂੰ ਤਾਂ ਇਹੋ ਪੋਸਟਰ ਬਣਾ ਕੇ ਰੱਖਦੇ ਆ ਵੀ ਪੋਸਟਰ ਲਾਤਾ, ਨਾਲ ਜਨਾਨੀ ਕਲਾਕਾਰ ਹੈਗੀ ਆ, ਲੋਕ ਪਹੁੰਚ ਜਾਣਗੇ, ਮੈਨੂੰ ਲਿਆ ਕੇ ਫਿਰ ਇੱਥੇ ਸਟੇਜ ਤੇ ਬਿਠਾਉਂਦੇ ਆ, ਇੱਕ ਅੱਧਾ ਗੀਤ ਗਵਾਉਂਦੇ ਆ, ਨਾਲ ਤੋਰਦੇ। ਉਹ ਜਾਣੀ ਕਿ ਸੰਤੁਸ਼ਟ ਨਹੀਂ ਸੀਗੀ। ਤੇ ਕੁਝ Kuldeep Manak ਦਾ ਉੜਦੀ ਉੜਦੀ ਗੱਲ ਦਾ ਰੌਲਾ ਪੈ ਗਿਆ ਸੀਗਾ, ਤੁਹਾਨੂੰ ਪਤਾ ਵਿਆਹ ਦਾ, ਵੀ ਅਮਰਜੋਤ ਨਾਲ ਜੀ ਵਿਆਹ ਕਰਾਉਣ ਲੱਗਾ, ਕਿ ਜੇ ਲੋਕਾਂ ਨੇ ਪਾਤਾ ਜਾਂ ਕਿਵੇਂ ਪੈ ਗਿਆ, ਤੇ ਉਹਦੇ ਕਾਰਨ ਕਰਕੇ ਵੀ ਫਿਰ ਸ਼ਾਇਦ ਕਈ ਕਹਿੰਦੇ ਆ Kuldeep Manak ਉਹਨਾਂ ਦੇ ਘਰੋਂ ਲੜਾਈ ਹੋਈ ਤੇ ਕੁਝ ਗੱਲਾਂ ਹੋਈਆਂ ਤੇ ਫਿਰ ਇਹਦੀ ਜੋੜੀ Kuldeep Manak ਦੀ ਤੇ ਅਮਰਜੋਤ ਦੀ ਟੁੱਟ ਗਈ, ਫਿਰ ਆ ਕੇ Chamkile ਨਾਲ ਬਣੀ। ਕਲਾਕਾਰ ਬਹੁਤ ਵੱਡਾ ਸੀਗਾ Kuldeep Manak, ਇਸ ਵਿੱਚ ਕੋਈ ਸ਼ੱਕ ਨਹੀਂ, ਪਰ ਕਹਿੰਦੇ ਰੁੱਖਾ ਸੁਭਾਅ ਹੋਣ ਦੇ ਕਰਕੇ ਕਈ ਵਾਰੀ ਇਹੋ ਜਿਹੀਆਂ ਗੱਲਾਂ ਕਹਿ ਜਾਂਦੇ ਸੀ ਜਿਹੜੀਆਂ ਦੂਜੇ ਦੇ ਬੰਦੇ ਦੇ ਦਿਲ ਨੂੰ ਠੇਸ ਪਹੁੰਚਾ ਜਾਂਦੀਆਂ ਸੀਗੀਆਂ। ਇੱਕ ਤਾਂ ਸਿੱਧਾ ਹੀ ਪੈ ਜਾਂਦੇ ਸੀ ਬੰਦੇ ਨੂੰ, ਤੂੰ ਕਿਵੇਂ, ਮੈਂ ਕਿਵੇਂ, ਤੂੰ ਤੜਾਕ ਬਹੁਤੀ ਕਰਦੇ ਸੀਗੇ। ਭਾਵੇਂ ਇਹ ਵੀ ਨਹੀਂ ਸੀ ਕਈ ਵਾਰੀ ਦੇਖਦੇ ਹੁੰਦੇ ਵੀ ਇਹ ਬੰਦਾ ਬਹੁਤ ਚੰਗਾ ਜਾਂ ਹੰਡਿਆ ਵਧੀਆ ਬੰਦਾ ਮੇਰੇ ਨਾਲ ਇਹਦਾ, ਉਹਨੂੰ ਵੀ ਸਿੱਧਾ ਹੀ ਲਾਹ ਕੇ ਸਿੱਟ ਦਿੰਦੇ ਸੀਗੇ। ਤੇ Kuldeep Manak ਦਾ ਜਿਹੜਾ ਅੱਖੜ ਸੁਭਾਅ ਸੀਗਾ, ਉਹਦੇ ਕਰਕੇ ਲੋਕ ਉਹਨੂੰ ਥੋੜਾ ਜਿਹਾ ਬੁਲਾਉਣ ਤੋਂ ਝਿਜਕਦੇ ਹੁੰਦੇ ਸੀ ਵੀ ਹਾਂ ਵੀ ਕਿਤੇ ਮੂਹਰੇ ਉਹਦਾ ਕੋਈ ਪਤਾ ਨਹੀਂ ਇਹਨੇ ਕੀ ਕਹਿ ਦੇਣਾ ਆ, ਹੈਨਾ। ਤੇ ਕਿਉਂਕਿ ਏਦਾਂ ਸੀਗੀ ਸਮਾਂ, ਕਲਾਕਾਰੀ ਬਹੁਤ ਵੱਡਾ ਸੀਗਾ। ਮੈਂ ਫਿਰ ਕਹਿ ਦਵਾਂ, ਇਹਦੇ ਕਲਾਕਾਰੀ 'ਚ ਕੋਈ ਮੇਚ ਨਹੀਂ ਸੀ ਬੇਸ਼ੱਕ, ਪਰ ਇਨਸਾਨੀ ਤੌਰ ਤੇ, ਆਦਮੀ ਦੇ ਤੌਰ ਤੇ ਇਹ ਸੁਭਾਅ ਦੇ ਕੌੜੇ ਹੋਣ ਦੇ ਬਾਵਜੂਦ ਥੋੜਾ ਜਿਹਾ ਲੋਕਾਂ ਨੂੰ ਉਹ ਪਿਆਰ ਜੋ Chamkile ਜੀ ਨੇ ਲੋਕਾਂ ਤੋਂ ਪਾਇਆ, ਉਹ ਇਹਨਾਂ ਤੋਂ ਥੋੜਾ ਜਿਹਾ ਦੂਰ ਰਹਿੰਦੇ ਸੀ ਤੇ ਲੋਕ ਕਹਿੰਦੇ ਨਹੀਂ ਸੀਗੇ। ਪਰ ਇਹ ਗੱਲ ਹੁਣ ਦੇਖ ਲਿਓ, ਤੁਹਾਡੇ ਚੋਂ ਦੱਸ ਦਿਓ ਕਿ ਸੁਭਾਅ ਦੇ ਪੱਖੋਂ Kuldeep Manak ਕਿੱਦਾਂ ਦੇ ਸੀ, ਤੇ ਇਹ ਤੇ ਜਰੂਰ ਦੱਸਿਓ। ਧੰਨਵਾਦ।